ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਸਤਾਈਵੀਂ ਪੌੜੀ ਦੀ ਵਿਚਾਰ ਜਪੁਜੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਹਿਲੀ ਬਾਣੀ ਹੈ ਜੀ। ਸੋ ਗੁਰੂ ਸਾਹਿਬ ਜੀ ਦੇ ਆਪਾਂ ਕੱਲ੍ਹ ਲੜੀਵਾਰ ਜੋੜ ਦਈਏ ਸ਼ਬਦ ਦੇ ਨਾਲ ਉਸ ਪਰਮਾਤਮਾ ਦੇ ਦਰ ਦੀ ਗੱਲ, ਘਰ ਦੀ ਗੱਲ, ਉਹਦਾ ਪਰਮਾਤਮਾ ਦਾ ਦਰ ਕਿਹੋ ਜਿਹਾ, ਉਹਦਾ ਘਰ ਕਿਹੋ ਜਿਹਾ, ਜਿੱਥੇ ਬੈਠ ਕੇ ਸਾਰੇ ਜੀਵਾਂ ਦੀ ਪਰਮਾਤਮਾ ਸੰਭਾਲ ਕਰ ਰਿਹਾ ਹੈਗਾ। ਫਿਰ ਨਾਦ, ਆਵਾਜ਼, ਸਾਊਂਡ ਉਹਨੂੰ ਗਾ ਰਹੇ ਹੈ ਜੀ। ਅਨੇਕਾਂ ਹੀ ਅਨੇਕਾਂ ਹੀ ਰਾਗਾਂ ਦੇ ਵਿੱਚ ਗੁਰੂ ਜੀ ਕਹਿੰਦੇ ਪਰਮਾਤਮਾ ਨੂੰ, ਉਹਨਾਂ ਦਾ ਪਰਿਵਾਰ ਉਹਨੂੰ ਗਾ ਰਹੇ ਹੈ। ਕਿੰਨੇ ਮਾਲਕ ਜੀ, ਅੱਗ ਵੀ ਤੈਨੂੰ ਗਾ ਰਹੀ ਹੈ, ਪੌਣ ਪਾਣੀ ਸਭ ਕੁਛ ਗਾ ਰਿਹਾ ਤੈਨੂੰ ਪਰਮਾਤਮਾ, ਧਰਮ ਰਾਜਾ ਵੀ ਤੈਨੂੰ ਗਾ ਰਿਹਾ ਹੈ, ਚਿੱਤ ਗੁਪਤ ਜਿਹੜੇ ਅੰਦਰ ਸੰਸਕਾਰ ਪਏ ਹੈ ਉਹ ਵੀ ਤੈਨੂੰ ਗਾ ਰਹੇ ਆ ਪਰਮਾਤਮਾ। ਅੰਦਰ ਚਿੱਤਰ ਗੁਪਤ ਜਿਹੜੇ ਲੁਕੇ ਹੋਏ ਹਨ, ਅੰਦਰ ਹੀ ਪਏ ਆ ਨਾ ਸਾਰੇ ਜੀ ਸੰਸਕਾਰ, ਜਿਹੜੇ ਅੰਦਰ ਦੇ ਸੰਸਕਾਰ ਆ ਨਾ ਪਿਆਰਿਓ, ਇਹ ਮਨੁੱਖ ਨੂੰ ਪਤਾ ਹੈ, ਗੁਰੂ ਪਰਮਾਤਮਾ ਨੂੰ ਪਤਾ ਹੈ ਬਸ, ਹੋਰ ਨਹੀਂ। ਨਾ ਘਰ ਵਾਲੀ ਨੂੰ ਪਤਾ ਹੈ, ਨਾ ਬੱਚਿਆਂ ਨੂੰ ਪਤਾ ਹੈ, ਹੋਰ ਨਹੀਂ ਕਿਸੇ ਨੂੰ ਵੀ ਪਤਾ। ਅੰਦਰ ਜਿਹੜੇ ਗੁਪਤ ਸੰਸਕਾਰ ਪਏ ਆ ਨਾ, ਉਹ ਆਪਾਂ ਨੂੰ ਪਤਾ ਵੀ ਕਿਹੜਾ ਕਦੋਂ ਖਿਆਲ ਕਿਸ ਵੇਲੇ ਉੱਠ ਰਿਹਾ ਗਾ। ਬੰਦੇ ਨੂੰ ਵੀ ਪਤਾ ਹੁੰਦਾ ਵੈਸੇ ਵੀ ਹੁਣ ਆਹ ਉੱਠ ਖੜਾ, ਇੱਥੋਂ ਆਹ ਉੱਠ ਖੜਾ, ਇੱਥੋਂ ਆਹ ਉੱਠ ਖੜਾ। ਗੁਰੂ ਵੀ ਜਾਣਦਾ ਹੈ, ਕਿਉਂਕਿ ਫੁਰਨੇ ਨੂੰ ਨਾ ਗੁਰੂ ਸਮਝਦਾ ਹੈ। ਛੇਵੇਂ ਪਾਤਸ਼ਾਹ ਦੀ ਉਹ ਸਾਖੀ ਤਾਂ ਲੰਮੀ ਹੈ, ਭਾਈ ਗੋਪਾਲਾ ਜੀ ਵਾਲੀ ਸ਼ੁੱਧ ਪਾਠ ਸੁਣਾਇਆ, ਗੁਰੂ ਸਾਹਿਬ ਜੀ ਦਾ ਤਖਤ ਛੱਡਣ ਨੂੰ ਤਿਆਰ ਹੋ ਗਏ। ਛੇਵੇਂ ਪਾਤਸ਼ਾਹ ਭਾਈ ਗੋਪਾਲਾ ਜੀ ਨੂੰ ਸ਼ੁੱਧ ਗੁਰਬਾਣੀ ਜਪੁਜੀ ਸਾਹਿਬ ਦੇ ਵੱਟੇ ਕਹਿੰਦੇ, ਭਾਈ ਮੈਨੂੰ ਤਾਂ ਕੋਈ ਬਾਣੀ ਦੇ ਮੁੱਲ ਦੇ ਬਰਾਬਰ, ਜਪੁਜੀ ਸਾਹਿਬ ਦੇ ਮੁੱਲ ਮੈਨੂੰ ਤਾਂ ਤੁੱਲ ਕੋਈ ਬਰਾਬਰ ਲੱਗਿਆ ਹੀ ਨਹੀਂ ਕੁਛ, ਦੁਨਿਆਵੀ ਤੌਰ ਤੇ ਕੁਛ ਵੀ ਤੁੱਲ ਨਹੀਂ ਲੱਗਿਆ ਜਪੁਜੀ ਸਾਹਿਬ ਦੀ ਬਾਣੀ ਦੇ। ਕਹਿੰਦੇ ਭਾਈ, ਮੈਂ ਕਿਹਾ ਵੀ ਬਸ ਭਾਈ ਗੋਪਾਲਾ ਜੀ ਨੂੰ ਨਾ ਜਦੋਂ ਪਾਠ ਸਮਾਪਤ ਹੋ ਗਿਆ ਤੇ ਗੁਰੂ ਨਾਨਕ ਦੀ ਗੱਦੀ ਦੇ ਜਾਣੀ ਹੈ ਬਸ। ਗੁਰੂ ਸਾਹਿਬ ਜੀ ਦਾ ਗੱਦੀ ਛੱਡਣ ਨੂੰ ਤਿਆਰ।
ਤੇ ਭਾਈ ਗੋਪਾਲਾ ਜੀ ਦੇ ਫਰਨਾ ਬਣ ਗਿਆ ਅੰਦਰ, ਜਮਾਂ ਅਖੀਰ ਦੀ ਅਖੀਰਲੀਆਂ ਪੌੜੀਆਂ ਉੱਤੇ ਜਾ ਕੇ, ਜਦੋਂ ਜਤ ਪਹਾਰਾ ਧੀਰਜ ਸੁਨਿਆਰ, ਐਰਨ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪਤਾਓ, ਭਾਂਡਾ ਭਾਉ ਅੰਮ੍ਰਿਤ ਤਾ। ਜਦੋਂ ਅਖੀਰਲੀਆਂ ਪੌੜੀਆਂ ਸੀ ਨਾ, ਫਰਨਾ ਬਣ ਗਿਆ ਅੰਦਰ। ਕਹਿੰਦਾ ਵੀ ਜੇ ਗੁਰੂ ਸਾਹਿਬ ਜੀ ਨੇ ਕਿਹਾ ਗੋਪਾਲਿਆ ਮੰਗ ਕੀ ਮੰਗਦਾ ਹੈ? ਕਹਿੰਦਾ ਸਵਾ ਲੱਖ ਦਾ ਘੋੜਾ ਜਿਹੜਾ ਕਰੋੜੀ ਮੱਲ ਲੈ ਕੇ ਆਇਆ ਹੈ। ਕਹਿੰਦਾ ਸਵਾ ਲੱਖ ਦਾ ਘੋੜਾ ਤੇ ਸਵਾ ਲੱਖ ਦੀ ਕਾਠੀ ਸਿਉਣੀ ਦੇ ਉੱਤੇ, ਕਹਿੰਦਾ ਗੁਰੂ ਸਾਹਿਬ ਜੀ ਤੋਂ ਉਹੀ ਮੰਗੂਗਾ। ਤੇ ਗੁਰੂ ਸਾਹਿਬ ਜੀ ਨੇ ਭਾਈ ਗੋਪਾਲਾ ਜੀ ਦੇ ਕਹਿਣ ਤੋਂ ਪਹਿਲਾਂ ਹੀ ਗੁਰਸਿੱਖਾਂ ਨੂੰ ਕਹਿੰਦੇ, ਗੁਰੂ ਸਾਹਿਬ ਜੀ ਤਾਂ ਤਖਤ ਛੱਡਣ ਨੂੰ ਤਿਆਰ ਸੀ, ਫਿਰ ਬੈਠ ਕੇ ਗੁਰੂ ਸਾਹਿਬ ਜੀ ਤਾਂ। ਤੇ ਗੁਰੂ ਸਾਹਿਬ ਜੀ ਕਹਿੰਦੇ ਗੋਪਾਲ ਗੁਰਸਿੱਖਾਂ ਨੂੰ ਕਹਿੰਦੇ ਭਾਈ ਜੋ ਤਬੇਲੇ ਦੇ ਵਿੱਚ ਘੋੜਾ ਕਰੋੜੀ ਮੱਲ ਲੈ ਕੇ ਆਇਆ ਨਾ, ਘੋੜੇ ਦੋ, ਉਹਨਾਂ ਵਿੱਚੋਂ ਇੱਕ ਘੋੜਾ ਭਾਈ ਗੋਪਾਲਾ ਜੀ ਨੂੰ ਦੇ ਦਿਓ ਤੇ ਸਿਉਣੇ ਦੀ ਕਾਠੀ ਪਾ ਕੇ ਭੇਟ ਕਰ ਦਿਓ। ਤੇ ਗੋਪਾਲਾ ਬੜਾ ਖੁਸ਼, ਕਹਿੰਦਾ ਲੈ ਮਹਾਰਾਜ ਨੇ ਤਾਂ ਮੇਰੇ ਬਿਨਾਂ ਕਹਿਣ ਤੋਂ ਹੀ ਦੇਤਾ ਮੈਨੂੰ ਤਾਂ, ਮੈਂ ਤਾਂ ਆਖਣਾ ਮੂੰਹ 'ਚ ਬੋਲਣਾ ਵੀ ਨਹੀਂ ਪਿਆ। ਕਿਤੇ ਭਾਈ ਗੋਪਾਲਾ ਜੀ ਨੂੰ ਪੁੱਛਦੇ ਛੇਵੇਂ ਪਾਤਸ਼ਾਹ, ਗੋਪਾਲਿਆ ਖੁਸ਼ ਹੈ? ਕਹਿੰਦਾ ਲੈ ਪਾਤਸ਼ਾਹ ਸਵਾ ਲੱਖ ਦਾ ਘੋੜਾ ਦਿੱਤਾ ਜਪਜੀ ਸਾਹਿਬ ਦੇ ਵੱਟੇ, ਸਿਉਣੇ ਦੀ ਕਾਠੀ ਪਾ ਕੇ ਦੇ ਤੇ ਉੱਤੇ, ਹੋਰ ਕੀ ਮੈਂ ਭਾਲਦਾ। ਗੋਪਾਲਿਆ ਕੌਡੀਆਂ ਦਾ ਵਪਾਰ ਕਰ ਗਿਆ, ਕੌਡੀਆਂ ਆਏ ਤਾਂ ਗੁਰੂ ਨਾਨਕ ਦੇ ਘਰ ਦੇ ਵਿੱਚ, ਮੈਂ ਤਾਂ ਤੈਨੂੰ ਗੁਰੂ ਨਾਨਕ ਦਾ ਤਖਤ ਹੀ ਦੇ ਜਾਣਾ ਸੀ, ਬਾਣੀ ਦੀ ਤੁੱਲ ਤਾਂ ਕੁਝ ਹੈ ਹੀ ਨਹੀਂਗਾ। ਬਾਣੀ ਦਾ ਮੁੱਲ ਕੋਈ ਦੇ ਸਕਦਾ ਹੈ? ਅੱਜ ਬਾਣੀ ਦਾ ਮੁੱਲ ਪੁੱਛਦੇ ਫਿਰਦੇ ਸਿੱਖ। ਗ੍ਰੰਥੀ ਸਿੰਘ ਜੀ ਤੁਸੀਂ ਪੱਚੀ ਸੌ ਲਓਗੇ, ਤੁਸੀਂ ਇਕੱਤੀ ਸੌ ਲਓਗੇ, ਬਾਣੀ ਦਾ ਮੁੱਲ ਕੋਈ ਦੇ ਨਹੀਂ ਸਕਦਾ ਜੀ ਪਿਆਰਿਓ, ਚੇਤੇ ਰੱਖਿਓ ਜੀ, ਬਾਣੀ ਦਾ ਮੁੱਲ ਨਾ। ਗੁਰੂ ਛੇਵੇਂ ਪਾਤਸ਼ਾਹ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਜਪਜੀ ਸਾਹਿਬ ਦੇ ਸ਼ੁੱਧ ਪਾਠ ਸੁਣਾਉਣ ਦੇ ਬਦਲੇ ਗੁਰੂ ਸਾਹਿਬ ਜੀ ਨੇ ਢਾਈ ਲੱਖ ਰੁਪਇਆ ਦਿੱਤਾ ਸੀ। ਉਸ ਸਮੇਂ ਦਾ ਢਾਈ ਲੱਖ ਤੇ ਅੱਜ ਦਾ ਬਣਾ ਲਓ ਭਾਈ ਕਿੰਨਾ ਬਣੂਗਾ। ਛੇਵੇਂ ਪਾਤਸ਼ਾਹ ਵੇਲੇ ਦਾ ਢਾਈ ਲੱਖ ਸੀ ਤੇ ਅੱਜ ਦਾ ਕਿੰਨਾ ਬਣੂਗਾ, ਰਹੋ ਵਿਚਾਰ। ਸੋ ਇਹ ਬਾਣੀ ਦਾ ਕੋਈ ਮੁੱਲ ਨਹੀਂ ਭਾਈ। ਅੰਦਰ ਜਿਹੜੇ ਚਿੱਤ ਗੁਪਤ ਪਏ ਆ ਨਾ, ਗੁਰੂ ਸਾਹਿਬ ਜੀ ਕਹਿੰਦੇ ਇਹ ਭਾਈ ਬਹੁਤ ਅੰਦਰ ਦੇ ਬੜੇ ਮਾੜੇ ਖਿਆਲਾਤ ਅੰਦਰ ਪਏ ਆ, ਸੰਸਕਾਰ। ਹਾਂ, ਚੰਗਾ ਸੰਸਕਾਰ ਵੀ ਹੁੰਦੇ ਪਿਆਰਿਓ, ਸ਼ੁੱਧ ਪਾਸੇ ਲੱਗਣਾ ਨਾ ਇਹ ਚੰਗਾ ਸੰਸਕਾਰ। ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਕਹਿੰਦੇ ਗੁਰੂ ਸਾਹਿਬ ਜੀ ਕਹਿੰਦੇ ਮਾਲਕ ਜੀ ਮੈਂ ਜਦੋਂ ਕੋਈ ਮੇਰਾ ਚੰਗਾ ਕਰਮ ਫੁੱਟਿਆ ਨਾ ਅੰਦਰ, ਤੇ ਕਹਿੰਦੇ ਮੈਂ ਗੁਰੂ ਪਰਮਾਤਮਾ ਚੰਗਾ ਗੁਰੂ, ਫਿਰ ਮੈਨੂੰ ਸਤ ਸੰਗਤ ਮਿਲੀ, ਚੰਗਾ ਮੈਨੂੰ ਗਿਆਨ ਮਿਲਿਆ। ਸੋ ਇਹ ਚਿੱਤ ਗੁਪਤ ਅੰਦਰ ਹੀ ਪਏ ਆ ਜੀ ਬਸ। ਇਹ ਸੰਸਕਾਰ ਕਦੋਂ ਕਿਹੜੇ ਵੇਲੇ ਕਦੋਂ ਕੋਈ ਫੁੱਟ ਪਏ ਕੋਈ ਪਤਾ ਨਹੀਂ। ਕਈ ਵਾਰੀ ਆਪਾਂ ਆਮ ਨਹੀਂ ਕਹਿੰਦੇ ਬੰਦਾ ਪਤਾ ਨਹੀਂ ਕੋਈ ਮਾੜਾ ਕਰਮ ਕਿਹੜਾ ਫੁੱਟ ਪਿਆ ਯਾਰ, ਚੰਗਾ ਵਧੀਆ ਸੀਗਾ, ਚੰਗਾ ਭਲਾ ਕੰਮ ਕਰਦਾ ਕਰਦਾ ਸਾਰਾ ਕੁਛ ਹੀ ਬੇਕਾਰ ਹੋ ਗਿਆ, ਸਾਰੇ ਕੰਮ ਹੀ ਪੁੱਠੇ ਕਰਨ ਲੱਗ ਗਿਆ, ਬਸ ਪਤਾ ਨਹੀਂ ਕੋਈ ਕਰਮ ਫੁੱਟ ਪਿਆ। ਫੁੱਟ ਪੈਂਦੇ ਆ ਪਿਆਰਿਓ, ਕੀਤੇ ਹੋਏ ਕਰਮ ਫੁੱਟ ਪੈਂਦੇ ਆ ਜੀ, ਅੰਦਰ ਹੀ ਪਏ ਨਾ ਸੰਸਕਾਰ। ਵਾਰ-ਵਾਰ ਕਦੇ ਕੋਈ ਸੰਸਕਾਰ ਉੱਠ ਖੜਾ, ਕਦੇ ਕੋਈ ਸੰਸਕਾਰ। ਬਸ ਬਾਣੀ ਨੇ ਇਹਨਾਂ ਮਾੜੇ ਸੰਸਕਾਰਾਂ ਨੂੰ ਧੋ ਦੇਣਾ ਪਿਆਰਿਓ। ਗੁਰੂ ਪਰਮਾਤਮਾ ਦੇ ਨਾਮ ਨੇ ਨਾ ਇਹਨਾਂ ਸੰਸਕਾਰਾਂ ਦਾ ਜਿਹੜੇ ਫੁਰਨੇ ਅੰਦਰ ਖਤਮ ਕਰ ਦਿੰਦੇ। ਰੱਬ ਦੇ ਪਿਆਰਾਂ ਦੇ ਫੁਰਨੇ ਅੰਦਰੋਂ ਮਾੜੇ ਖਤਮ ਹੋ ਜਾਂਦੇ ਆ ਜੀ ਬਸ। ਜੇ ਕੋਈ ਉੱਠਦਾ ਵੀ ਹੈ ਤਾਂ ਅੰਦਰ ਹੀ ਖਤਮ ਹੋ ਜਾਂਦਾ ਬਸ, ਉੱਥੇ ਹੀ ਸਵਾਹ ਕਰ ਦਿੰਦਾ ਗੁਰੂ ਦਾ ਗਿਆਨ। ਰਹੋ ਵਿਚਾਰ। ਸੋ ਗੁਰੂ ਸਾਹਿਬ ਜੀ ਕਹਿੰਦੇ ਗਾਵੈ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ। ਤੈਨੂੰ ਗਾ ਰਹੇ ਆ ਮਾਲਕ ਜੀ, ਸ਼ਿਵ ਜੀ ਵੀ ਤੈਨੂੰ ਗਾ ਰਿਹਾ, ਬਰਮਾ ਵੀ ਤੈਨੂੰ ਗਾ ਰਿਹਾ, ਦੇਵੀ ਦੇਵਤੇ ਵੀ ਤੈਨੂੰ, ਦੇਵੀਆਂ ਵੀ ਗਾ ਰਹੇ ਹੈ। ਦੇਵੀ ਸੋਹਣ ਸਦਾ ਸਵਾਰੇ, ਤੈਨੂੰ ਗਾ ਰਹੇ ਸਾਰੇ ਦੇਵੀ ਦੇਵਤੇ ਵੀ ਮਾਲਕਾ। ਗਾਵਹਿ ਇੰਦਰ ਇੰਦਾਸਨ ਬੈਠੇ, ਤੈਨੂੰ ਇੰਦਰ ਵੀ ਗਾ ਰਿਹਾ, ਜਿੰਨੇ ਦੇਵਤੇ ਹੈ ਸਾਰੇ ਨਾਲ ਬੈਠ ਕੇ ਗਾ ਰਹੇ ਤੈਨੂੰ ਪਰਮਾਤਮਾ। ਗਾਵਹਿ ਸਿੱਧ ਸਮਾਧੀ ਅੰਦਰ, ਕਹਿੰਦੇ ਵੱਡੇ ਵੱਡੇ ਸਿੱਧ, ਸਿੱਧ ਪੁਰਖ ਜਿਨ੍ਹਾਂ ਨੇ ਆਪਣੇ ਆਪ ਨੂੰ ਸਿੱਧ ਕਰ ਲਿਆ, ਬਹੁਤ ਚੰਗੇ ਹੁੰਦੇ ਆ ਸਿੱਧ ਪਿਆਰਿਓ, ਪਰ ਸਿੱਧ ਤੋਂ ਵੀ ਗੁਰਸਿੱਖ ਤਾਂ ਉੱਤੇ ਹੁੰਦੇ ਆ, ਕਿਉਂਕਿ ਸਿੱਧਾਂ ਨੇ ਤਾਂ ਆਸਨਾਂ ਦੁਆਰਾ ਹੱਠ ਕੀਤਾ ਨਾ, ਹੱਠ ਕਰ ਲਿਆ। ਜਿਹੜੇ ਸਿੱਧ ਲੋਕ ਹਨ ਉਹ ਹੱਠ ਕਰਦੇ ਆ ਜੀ, ਵੀ ਪੁੱਠਾ ਲਮਕ ਲਿਆ। ਕਹਿੰਦੇ ਜੇ ਅਸੀਂ ਇੱਕ ਬੰਦੇ ਨੇ ਬਾਂਹ ਖੜੀ ਕਰ ਲਈ ਤਾਂ ਵੀ ਇੰਨਾ ਟਾਈਮ ਹੋ ਗਿਆ। ਆਪਾਂ ਵੇਖਿਆ ਸੀ ਨਾ ਕੁੰਭ ਦੇ ਮੇਲੇ ਦੇ ਵਿੱਚ ਕਿੱਡੀਆਂ ਕਿੱਡੀਆਂ ਜਟਾਵਾਂ ਵਾਲੇ, ਕੋਈ ਸੁਆਹ ਮਲੀ ਫਿਰਦਾ, ਕੋਈ ਕੋਈ ਕਹਿੰਦਾ ਮੈਨੂੰ ਇੰਨੇ ਸਾਲ ਹੋ ਗਏ ਮੇਰੀ ਬਾਂਹ ਉੱਪਰ ਨੂੰ ਹੀ ਹੈ, ਕੋਈ ਕਹਿੰਦਾ ਕੋਈ ਕੋਈ ਕੁਛ ਤਰ੍ਹਾਂ ਦਾ ਕੋਈ ਗਲ 'ਚ ਪੱਥਰ ਬੰਨੀ ਫਿਰਦਾ ਗਾ, ਕਹਿੰਦੇ ਜੀ ਇੰਨੇ ਸਾਲ ਹੋ ਗਏ ਗਲ 'ਚ ਪੱਥਰ ਪਾਏ ਨੂੰ। ਪਰ ਗੁਰੂ ਸਾਹਿਬ ਜੀ ਕਹਿੰਦੇ ਭਾਈ ਪਰਮਾਤਮਾ ਤੈਨੂੰ ਗਾ ਰਿਹਾ, ਕਿਸੇ ਢੰਗ ਨਾਲ ਕੋਈ ਗਾ ਰਿਹਾ, ਕੋਈ ਸਿੱਧ ਸਮਾਧੀਆਂ ਲਾ ਕੇ ਤੈਨੂੰ ਗਾਉਂਦਾ ਗਾ। ਗਾਵਣ ਸਾਧ ਵਿਚਾਰੇ, ਜਿਵੇਂ ਹੁਣ ਸਾਧੇ ਹੋਏ ਜੀਵਨ ਵਾਲੇ ਤੇਰੀ ਵਿਚਾਰ ਕਰਦੇ ਆ ਮਾਲਕਾ, ਜਿਵੇਂ ਆਪਾਂ ਗੁਰੂ ਕੋਲੇ ਬੈਠ ਕੇ ਵਿਚਾਰ ਕਰ ਰਹੇ ਆ ਨਾ, ਇਸ ਤਰ੍ਹਾਂ ਸਾਧੇ ਹੋਏ ਜੀਵਨ ਵਾਲੇ ਸਾਧ। ਸਾਧ ਦਾ ਅਰਥ ਕੀ ਹੁੰਦਾ ਜੀ? ਜਿਹਦਾ ਜੀਵਨ ਸਾਧਿਆ ਗਿਆ, ਅੱਖਾਂ ਵੀ ਸਾਧੀਆਂ ਗਈਆਂ, ਕੰਨ ਵੀ ਸਾਧੇ ਗਏ, ਜ਼ਬਾਨ ਵੀ ਸਾਧੀ ਗਈ, ਐ ਜਮਾਂ ਬਿਲਕੁਲ ਸਭ ਕੁਝ ਹੀ ਸਾਧਿਆ ਗਿਆ ਜੀ ਜਿਹਦਾ, ਉਹਨੂੰ ਕਹਿੰਦੇ ਆ ਸਾਧ।
ਤੇ ਜਿਹੜਾ ਪੰਜਾਂ ਵਿਕਾਰਾਂ ਵਿੱਚ ਹੀ ਉਲਝਿਆ ਪਿਆ ਹੈ, ਉਹਨੂੰ ਸਾਧ ਕਿਵੇਂ ਕਹਿ ਦਾਂਗੇ ਪਿਆਰਿਓ ਆਪਾਂ? ਸਾਧ ਦਾ ਅਰਥ ਹੁੰਦਾ ਸਾਧੇ ਹੋਏ ਜੀਵਨ ਵਾਲਾ, ਜਿਹਨੇ ਜੀਵਨ ਨੂੰ ਸਾਧ ਲਿਆ, ਸਾਧਨਾ ਦੁਆਰਾ ਸਾਧ ਲਿਆ। ਅੱਖਾਂ ਹੁਣ ਸ਼ੁੱਧ ਹੈ, ਮਾੜਾ ਨਹੀਂ ਧੀਆਂ ਭੈਣਾਂ ਨੂੰ ਤੱਕਦੀਆਂ, ਜਵਾਨ ਹੁਣ ਕਿਸ ਨੂੰ ਮਾੜਾ ਨਹੀਂ ਬੋਲਦੇ, ਕੰਨ ਨਿੰਦਿਆ ਚੁਗਲੀ ਤੋਂ ਬਚੇ ਹੈ, ਹੱਥ ਚੋਰੀਆਂ ਨਹੀਂ ਕਰਦੇ, ਪੈਰ ਮਾੜੇ ਪਾਸੇ ਚੱਲ ਕੇ ਨਹੀਂ ਜਾਂਦੇ ਕਿਤੇ ਵੀ। ਬਸ ਸਾਧਿਆ ਗਿਆ ਜੀਵਨ ਜੀ, ਬਸ ਇਹੀ ਹੈ ਸਾਧਿਆ ਹੋਇਆ ਜੀਵਨ ਸਾਧ। ਸੋ ਗੁਰੂ ਜੀ ਕਹਿੰਦੇ ਮਾਲਕ ਜੀ ਸਾਧੇ ਹੋਏ ਜੀਵਨ ਵਾਲੇ ਵੀ ਤੈਨੂੰ ਵਿਚਾਰਾਂ ਕਰ ਰਹੇ ਤੇਰੇ ਨਾਲ। ਗਾਵਣ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ। ਕਿੱਡੇ ਕਿੱਡੇ ਜਤੀ ਪਏ ਆ ਮਾਲਕ ਜੀ, ਸਤੀ ਪਏ ਆ, ਸੰਤੋਖੀ ਪਏ ਆ, ਕਿੱਡੇ ਕਿੱਡੇ ਵੀਰ ਕਰਾਰੇ, ਤਗੜੇ ਸੂਰਮੇ ਪਏ ਆ। ਵੀਰ ਕਰਾਰੇ ਬਹੁਤ ਤਗੜੇ ਤੋਂ ਤਗੜੇ ਸੂਰਮੇ ਤੈਨੂੰ ਗਾ ਰਹੇ ਆ ਮਾਲਕਾ। ਗਾਵਣ ਪੰਡਤ ਪੜਨ ਰਖੀਸਰ, ਵੱਡੇ ਵੱਡੇ ਪੰਡਤ ਤੈਨੂੰ ਗਾ ਰਹੇ ਆ ਮਾਲਕਾ। ਰਖੀਸਰ ਦਾ ਅਰਥ ਹੁੰਦਾ ਜੀ ਰਿਖੀ, ਵੱਡੇ ਰਿਖੀ ਮਹਾਪੁਰਸ਼ ਜਿਹੜੇ ਤੈਨੂੰ ਧਿਆ ਰਹੇ ਆ ਮਾਲਕਾ। ਜੁਗ ਜੁਗ ਵੇਦਾਂ ਨਾਲੇ, ਮਾਲਕ ਜੀ ਵੇਦਾਂ ਦੇ ਨਾਲ ਤੈਨੂੰ ਸਲਾਹ ਰਹੇ ਆ। ਗਾਵੈ ਮੋਹਣੀਆਂ ਮਨ ਮੋਹਨ ਸੁਰਗਾ ਮੱਛ ਪਿਆਲੇ। ਮਾਲਕ ਜੀ ਤੈਨੂੰ ਸੁਰਗਾਂ ਦੀਆਂ ਮੋਹਣੀਆਂ ਇਸਤਰੀਆਂ ਵੀ ਤੈਨੂੰ ਗਾ ਰਹੀਆਂ। ਗਾਵਨ ਰਤਨੋ ਪਾਏ ਤੇਰੇ ਅੱਠ ਅੱਠ ਤੀਰਥ ਨਾਲੇ। ਅਠਾਹਠ ਤੀਰਥਾਂ ਦਾ ਤੀਰਥ ਵੀ ਤੈਨੂੰ ਗਾ ਰਹੇ ਆ ਮਾਲਕ ਜੀ, ਅਠਾਹਠ ਤੀਰਥ। ਗਾਵਹਿ ਜੋਧ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ। ਤੈਨੂੰ ਯੋਧੇ ਬਲੀ ਸੂਰਮੇ ਗਾ ਰਹੇ ਆ ਤੈਨੂੰ, ਵੱਡੇ ਵੱਡੇ ਯੋਧੇ ਜਿਹੜੇ ਮਹਾਬਲੀ ਯੋਧ ਮਹਾਬਲ ਸੂਰਾ, ਵੱਡੇ ਵੱਡੇ ਮਾਲਕ ਜੀ ਜਿਨ੍ਹਾਂ ਦੇ ਵਿੱਚ ਬੜਾ ਸੂਰਮਗਤੀ ਸੂਰਮੇ ਐ। ਅੱਜ ਵੀ ਪਿਆਰੇ ਬਹੁਤ ਤਗੜੇ ਲੋਕ ਪਏ ਆ ਨਾ, ਵੇਖਦੇ ਹਾਂ ਆਪਾਂ ਵੀ ਇਹ ਤਾਂ ਫਲਾਣੇ ਬੰਦੇ ਤਾਂ ਯਾਰ ਇੰਨਾ ਬਲ ਹਾਥੀ ਜਿੰਨਾ ਜ਼ੋਰ ਹੈ, ਵੇਖਦੇ ਸੂਰਮੇ ਪਏ ਆ ਜੀ। ਸੋ ਗੁਰੂ ਜੀ ਕਹਿੰਦੇ ਗਾਵੈ ਖਾਣੀ ਚਾਰੇ, ਚਾਰ ਖਾਣੀਆਂ ਜੀ ਪਰਮੇਸ਼ਰ ਦੀਆਂ ਬਾਣ ਬਣਾਈਆਂ ਹੋਈਆਂ, ਅੰਡਜ ਜੇਰਜ ਸੇਤਜ ਉਤਭੁਜ। ਆਂਡੇ ਤੋਂ ਪੈਦਾ ਹੋਣ ਵਾਲੇ ਜੀਵ, ਜੇਰਜ ਜੇਰ ਤੋਂ ਪੈਦਾ ਹੋਣ ਵਾਲੇ ਜੀਵ, ਸੇਤਜ ਮੁੜਕੇ ਤੋਂ ਪੈਦਾ ਹੋਣ ਵਾਲੇ, ਉਤਭੁਜ ਆਪਣੇ ਆਪ ਉੱਗ ਪੈਂਦੇ, ਜਿਵੇਂ ਜਿਵੇਂ ਦਰਖਤ, ਜਿਵੇਂ ਕੋਈ ਹੋਰ ਆਪਣੇ ਆਪ ਥੱਲੇ ਵੀ ਉੱਗ ਪੈਣਾ, ਬੀਜ ਵਿੱਚੋਂ ਧਰਤੀ ਦੇ ਧਰਤੀ ਮਾਂ ਦੇ ਵਿੱਚ ਹੀ ਬੀਜ ਪਿਆ, ਉੱਗ ਪਿਆ ਵਿੱਚੋਂ। ਸੋ ਇਹ ਮਾਲਕ ਜੀ ਦੇ ਚਾਰ ਪ੍ਰਮਾਤਮਾ ਦੇ ਰਸਤੇ ਆ ਜੀ ਸੰਸਾਰ ਵਿੱਚ ਆਉਣ ਦੇ, ਅੰਡਜ ਜੇਰਜ ਸੇਤਜ ਉਤਭੁਜ। ਇਹ ਵੀ ਤੈਨੂੰ ਗਾ ਰਹੇ ਆ ਮਾਲਕਾ। ਗਾਵਹਿ ਖੰਡ ਮੰਡਲ ਵਰ ਭੰਡਾ।
ਖੰਡ ਦਾ ਅਰਥ ਹੁੰਦਾ ਜੀ ਹਿੱਸਾ, ਤੇ ਜਿਹਦੇ ਵਿੱਚ ਸੂਰਜ, ਚੰਦਰਮਾ ਤੇ ਧਰਤੀ ਤੇ ਤਾਰੇ ਇਹ ਆ ਜਾਂਦੇ ਜੀ ਸਾਰੇ। ਗੁਰੂ ਜੀ ਕਹਿੰਦੇ ਇਹ ਵੀ ਤੈਨੂੰ ਗਾ ਰਹੇ ਆ ਮਾਲਕਾ, ਕਰ ਕਰ ਰੱਖੇ ਧਾਰੇ, ਇਹ ਵੀ ਮਾਲਕ ਜੀ ਤੈਨੂੰ ਗਾ ਰਹੇ, ਜਿਹਦੇ ਤੂੰ ਬਣਾ ਕੇ ਬੰਨ੍ਹ ਕੇ ਰੱਖੇ ਹੋਏ ਨਾ ਪ੍ਰਮਾਤਮਾ ਨੇ, ਸੂਰਜ, ਚੰਦਰਮਾ, ਤਾਰੇ। ਜੇ ਕਹਿੰਦੇ ਕਿਤੇ ਬ੍ਰਹਸਪਤੀ ਗ੍ਰਹਿ ਥੱਲੇ ਡਿੱਗ ਪਏ, ਸਣੇ ਸੂਰਜ ਨੱਪ ਦੂ ਸਾਰਾ ਕੁਛ, ਐਡਾ ਵੱਡਾ ਗਾ ਬ੍ਰਹਸਪਤੀ ਗ੍ਰਹਿ, ਸਾਰਾ ਕੁਝ ਨੱਪ ਦੂ। ਬੰਨਿਆ ਹੋਇਆ ਨਾ ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਹੁਕਮ ਵਿੱਚ ਬੰਨਿਆ ਨਾ ਸਭ ਕੁਝ ਪਿਆਰਿਓ। ਆ ਆਪਾਂ ਮੰਗਲ ਗ੍ਰਹਿ ਜਿਹਨੂੰ ਲਾਲ ਜਾਂ ਤਾਰਾ ਨਹੀਂ ਕਹਿੰਦੇ ਆਪਾਂ, ਲਾਲ ਲਾਲ ਜਿਹੇ ਰੰਗ ਦਾ ਤਾਰਾ ਮੰਗਲ ਗ੍ਰਹਿ ਹੈ ਇਹ। ਇਹ ਵੀ ਬਹੁਤ ਵੱਡਾ ਗਾ, ਇਹ ਵੀ ਧਰਤੀ ਤੋਂ ਵੱਡਾ ਗਾ। ਵੇਖੋ ਉਹਦੇ ਰੰਗਾਂ ਨੂੰ ਕੋਈ ਜਾਣ ਜੂਗਾ ਪਿਆਰਿਓ। ਸੋ ਗੁਰੂ ਜੀ ਕਹਿੰਦੇ ਮਾਲਕ ਜੀ ਤੂੰ ਆਪ ਹੀ ਬੈਠਾ ਸਭ ਦੇ ਵਿੱਚ, ਇਹ ਵੀ ਤੈਨੂੰ ਗਾ ਰਿਹਾ ਹੈ। ਸੇਈ ਤੁਧ ਨੂੰ ਗਾਵੈ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਮਾਲਕ ਜੀ ਜਿਹੜੇ ਤੈਨੂੰ ਭਾ ਜਾਂਦੇ ਚੰਗੇ, ਸੇਈ ਤੁਧ ਨੂੰ ਗਾਵੈ ਜੋ ਤੁਧ ਭਾਵਨ, ਜੋ ਤੈਨੂੰ ਚੰਗੇ ਲੱਗਦੇ ਐ, ਤੇ ਤੇ ਰਤੇ ਤੇਰੇ ਭਗਤ ਰਸਾਲੇ, ਉਹ ਤੇਰੀ ਭਗਤੀ ਦੇ ਵਿੱਚ, ਤੇਰੀ ਭਗਤੀ ਦੇ ਰਸ ਵਿੱਚ ਲੱਗ ਜਾਂਦੇ ਮਾਲਕਾ, ਤੈਨੂੰ ਸਲਾਉਂਦੇ ਐ। ਫਿਰ ਹੋਰ ਕੇਤੇ ਗਾਵਣ ਸੇ ਮੈਂ ਚਿੱਤ ਨਾ ਆਵਣ। ਹੋਰ ਮਾਲਕ ਜੀ ਕਿੰਨੇ ਕੁ ਗਾਉਣ ਤੈਨੂੰ, ਪਰ ਮੈਂ ਤਾਂ ਗਿਣਤੀ ਨਹੀਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਾਲਕ ਜੀ ਮੈਂ ਤਾਂ ਗਿਣਤੀ, ਮੇਰੇ ਤਾਂ ਦਿਮਾਗ ਤੋਂ ਬਾਹਰ ਹੋ ਗਿਆ ਕੰਮ, ਕਿੰਨੇ ਕੁ ਗਿਣਤੀ ਕਰਾਂ ਮੈਂ। ਸੇ ਮੈਂ ਚਿੱਤ ਨਾ ਆਵਣ, ਮੇਰੇ ਚਿੱਤ ਵਿੱਚ ਤਾਂ ਆ ਹੀ ਨਹੀਂ ਸਕਦੇ ਕਿੰਨੇ ਗਾ ਰਹੇ ਆ ਤੈਨੂੰ ਮਾਲਕਾ। ਨਾਨਕ ਕਿਆ ਵਿਚਾਰੇ, ਨਾਨਕ ਕੀ ਵਿਚਾਰਾਗਾ, ਨਾਨਕ ਕੀ ਵਿਚਾਰ ਕਰ ਲੂਗਾ ਤੇਰੀ ਮਾਲਕਾ, ਨਹੀਂ ਕਰ ਸਕਦਾ। ਸੋਈ ਸੋਈ ਸਦਾ ਸੱਚ ਸਾਹਿਬ, ਉਹ ਪਰਮਾਤਮਾ ਆਪ ਹੀ ਹੈ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਉਹ ਆਪ ਹੀ ਸੱਚ ਹੈ, ਉਹਦਾ ਸਾਰਾ ਕੁਝ ਬਣਾਇਆ ਵੀ ਸੱਚ ਹੀ ਪਿਆਰਿਓ, ਉਹਦਾ ਨਾਮ ਵੀ ਸੱਚ ਹੈ। ਹੈ ਭੀ ਹੋਸੀ, ਉਹ ਹੁਣ ਵੀ ਸੱਚ ਹੈ, ਹੈ ਭੀ ਹੋਸੀ ਜਾਏ ਨਾ ਜਾਸੀ। ਗੁਰੂ ਜੀ ਕਹਿੰਦੇ ਉਹ ਗਾਂਹ ਵੀ ਸੱਚ ਹੀ ਰਹਿਣਾ ਹੈ। ਰਚਨਾ ਜਿਨ ਰਚਾਈ, ਜਿਹਨੇ ਰਚਨਾ ਬਣਾਈ, ਇੰਨਾ ਕੁਝ ਬਣਾਇਆ। ਗੁਰੂ ਜੀ ਕਹਿੰਦੇ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਿੰਨੇ ਰੰਗਾਂ ਦਾ ਮਾਲਕ ਜੀ ਤੂੰ ਮਾਇਆ ਸਾਜਤੀ ਹੈ, ਕੋਈ ਕਿਸ ਤਰ੍ਹਾਂ ਕੋਈ ਕਿਸ ਤਰ੍ਹਾਂ ਦੀ ਮਾਇਆ ਸਾਜੀ ਹੈ। ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ। ਤੂੰ ਆਪ ਹੀ ਕਰ ਕਰਕੇ ਵੇਖ ਰਿਹਾ ਮਾਲਕਾ, ਕਿਸੇ ਨੂੰ ਬਣਾ ਦੇਣਾ ਕਿਸੇ ਨੂੰ ਢਾਹ ਦੇਣਾ, ਬਸ ਇਹ ਤਾਂ ਦਸਤੂਰ ਹੈ ਨਾ ਪਰਮਾਤਮਾ ਦਾ। ਕੋਈ ਜੀਵ ਨੂੰ ਬਣਾ ਦਿੰਦਾ, ਕਿਸੇ ਨੂੰ ਜਨਮ ਦੇ ਦਿੰਦਾ, ਕਿਸੇ ਦੀ ਮੌਤ ਹੋ ਜਾਂਦੀ ਹੈ। ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ। ਜੋ ਮਾਲਕ ਜੀ ਤੈਨੂੰ ਲੱਗਦਾ ਨਾ ਚੰਗਾ, ਉਹੀ ਤੇਰੇ ਹੁਕਮ ਵਿੱਚ ਹੋਣਾਗਾ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਉਹ ਪ੍ਰਮਾਤਮਾ ਉੱਤੇ ਹੁਕਮ ਨਹੀਂ ਚੱਲਦਾ ਵੀ ਤੂੰ ਐਂ ਕਰ, ਐਂ ਕਰ ਲਾ। ਆਪਾਂ ਕਹਿੰਦੇ ਆ ਨਾ ਕਈ ਵਾਰੀ, ਜੇ ਪ੍ਰਮਾਤਮਾ ਐਂ ਨਾ ਕਰਦਾ, ਐਂ ਕਰਦੇ, ਆਹ ਕਰਦੇ, ਕਹਿੰਦੇ ਪ੍ਰਮਾਤਮਾ ਤੇ ਹੁਕਮ ਨਹੀਂ ਚੱਲਦਾ ਭਾਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਪ੍ਰਮਾਤਮਾ ਤੇ ਹੁਕਮ ਨਹੀਂ ਚੱਲਦਾ ਕਿਸੇ ਦਾ ਪਿਆਰਿਓ ਨਾ। ਦੁਨੀਆ ਦੇ ਉੱਤੇ ਆਪਾਂ ਹੁਕਮ ਚਲਾ ਲਾਂਗੇ ਕਿਸੇ ਤੇ ਵੀ ਐਂ ਕਰ ਲਾ ਭਾਈ, ਆਹ ਕਰ ਲਾ, ਪਰ ਕਹਿੰਦੇ ਪ੍ਰਮਾਤਮਾ ਤੇ ਕੋਈ ਹੁਕਮ ਨਹੀਂ ਚੱਲਦਾ ਮਨਾ ਤੇਰਾ, ਉਹ ਤਾਂ ਜਿਵੇਂ ਉਹਨੂੰ ਚੰਗਾ ਲੱਗਦਾ ਉਵੇਂ ਹੋਊਗਾ। ਸੋ ਪਾਤਸ਼ਾਹ ਸਾ ਪਾਤ ਸਾਹਿਬ ਨਾਨਕ ਰਹਿਣ ਰਜਾਈ। ਪ੍ਰਮਾਤਮਾ ਦੀ ਰਜ਼ਾ ਵਿੱਚ ਬਸ ਚੱਲਣਾ ਹੀ ਪਿਆਰੋ ਸਭ ਤੋਂ ਵੱਡੇ ਬਾਦਸ਼ਾਹਾਂ ਦੇ ਵੀ ਬਾਦਸ਼ਾਹ ਹੈ। ਸੋ ਪਾਤਸ਼ਾਹ ਸ਼ਾਹ ਪਾਤ ਸਾਹਿਬ, ਕਹਿੰਦੇ ਵੀ ਪਾਤਸ਼ਾਹਾਂ ਦੇ ਵੀ ਪਾਤਸ਼ਾਹ ਬਣ ਜਾਂਦੇ ਕੌਣ? ਜਿਹੜੇ ਉਹਦੀ ਰਜ਼ਾ ਵਿੱਚ ਚੱਲਣਾ ਸਿੱਖ ਲੈਂਦੇ ਪਿਆਰਿਓ। ਬਸ ਰਜ਼ਾ ਵਿੱਚ, ਰਜ਼ਾ ਵਿੱਚ ਰਹਿਣਾ ਵੀ ਮਾਲਕਾ ਗਿਲਾ ਨਹੀਂ ਕਰਨਾ ਕੋਈ ਪਿਆਰ। ਜਿੰਨੇ ਸਰੀਰ ਆਪਾਂ ਬੈਠੇ ਆ ਨਾ, ਕਦੇ ਵੀ ਪਿਆਰਿਓ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਤੇ ਗਿਲਾ ਨਾ ਕਰਿਓ। ਕਈ ਵਾਰੀ ਕੋਈ ਆਪਣੀ ਘਰ ਦੇ ਵਿੱਚ ਅਚਾਨਚੱਕ ਮੌਤ ਹੋ ਜਾਂਦੀ ਹੈ ਨਾ, ਤੇ ਮਾਵਾਂ ਭੈਣਾਂ ਕਈ ਵਾਰੀ ਲੈ ਰੱਬਾ ਸਾਡੇ ਨਾਲ ਹੀ ਐਂ ਕਰਨਾ ਸੀ, ਤੂੰ ਆਹ ਕਰਨਾ ਸੀ, ਨਾ ਗਿਲਾ ਨਾ ਕਰਿਓ ਭਾਈ, ਲਾਂਭਾ ਨਾ ਦਿਓ, ਤਾਂ ਆਪਦੇ ਕਰਮਾਂ ਦਾ ਹੀ ਦੋਸ਼ ਹੈ। ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਤੇ ਗੁਰੂ ਸਾਹਿਬ ਜੀ ਨੇ ਬਾਣੀ 'ਚ ਹੋਰ ਮੋਹਰ ਲਾਈ ਹੈ ਵੀ ਭਾਈ ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਜਿਹਦੀ ਵਸਤੂ ਆ ਉਹ ਲੈ ਗਿਆ, ਰੋਸ ਕਿਹਨੂੰ ਕਰਕੇ ਵਿਖਾਉਣਾ? ਜਦੋਂ ਆਪਣੀ ਵਸਤੂ ਹੈ ਹੀ ਨਹੀਂ, ਆਹ ਸਰੀਰ ਆਪਣਾ ਹੈ ਹੀ ਨਹੀਂ, ਤੇ ਪ੍ਰਮਾਤਮਾ ਲੈ ਗਿਆ, ਕਹਿੰਦੇ ਰੋਸ ਕਿਹਨੂੰ ਕਰਕੇ ਵਿਖਾਉਣਾ ਭਾਈ? ਸੋ ਬਗਾਨੀ ਚੀਜ਼ ਹੈ ਇਹ, ਉਹ ਪ੍ਰਮਾਤਮਾ ਨੇ ਦਿੱਤੀ ਹੈ, ਕੋਈ ਸਮੇਂ ਲਈ ਵਰਤਣ ਵਾਸਤੇ ਹੈ। ਇਹਨੂੰ ਵਰਤੋ ਭਾਈ, ਦੁਨੀਆ ਵਿੱਚ ਰਹਿ ਕੇ ਚੰਗੇ ਕਰਮ ਕਰੋ, ਭਲੇ ਦੇ ਕਰਮ ਕਰੀਏ, ਪ੍ਰਮਾਤਮਾ ਨੂੰ ਯਾਦ ਰੱਖੀਏ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲਿਆ। ਆਓ ਸਾਰੇ ਜਪੀਏ ਭਾਈ।
ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।